ਬਿੱਲੋ ਪੱਟ ਕੇ ਪੁੱਤ ਬਗਾਨੇ, ਕਾਹਤੋਂ ਬਹਿ ਗਈ ਤੋੜ ਯਾਰਾਨੇ ਨੀ? ਦਿਲ ਦੀ ਸੱਚੀ ਦੱਸ ਰਕਾਨੇ, ਕਾਹਤੋਂ ਮਿਲਣੋਂ ਰਹਿ ਗਈ ਨੀ? ਕਰਕੇ ਕੌਲ ਕਰਾਰ ਕਾਸ ਤੋਂ ਝੂਠੀ ਪੈ ਗਈ ਨੀ, ਉਹ ਕਰਕੇ ਕੌਲ ਕਰਾਰ ਕਾਸ ਤੋਂ ਝੂਠੀ ਪੈ ਗਈ ਨੀ।
ਅੜੀਆਂ ਕਰਕੇ ਹਰਖੀ ਯਾਰਾਂ ਹੱਥੀਂ ਭੇਦ ਖੋਲਿਆ ਸਾਰਾ, ਦੁਸ਼ਮਣ ਹੋ ਗਿਆ ਵੇ ਕਰਤਾਰਾ, ਵੀਰੇ ਦੇ ਕੰਨ ਭਰਤੇ ਵੇ। ਕੀ ਖੱਟਿਆ ਤੂੰ ਉਹਦੇ ਸਾਹਮਣੇ ਟਿੱਚਰ ਕਰਕੇ ਵੇ, ਕੀ ਖੱਟਿਆ ਤੂੰ ਉਹਦੇ ਸਾਹਮਣੇ ਟਿੱਚਰ ਕਰਕੇ ਵੇ।
ਨੀ ਸੜ ਲੈਣ ਦੇ ਜੀਨੇ ਸੜਨਾ, ਸੜ ਲੈਣ ਦੇ ਜੀਨੇ ਸੜਨਾ, ਪਾ ਕੇ ਪਿਆਰ ਫੇਰ ਕੀ ਡਰਨਾ? ਦੁਨੀਆ ਤੇ ਇੱਕ ਦਿਨ ਮਰਨਾ, ਕਾਹਤੋਂ ਲੁਕ ਲੁਕ ਰਹਿਣਾ ਨੀ? ਤੇਰੀ ਖਾਤਰ ਰੋਬ ਕਿਸੇ ਪੜੂਏ ਦਾ ਸਹਿਣਾ ਨੀ, ਉਹ ਤੇਰੀ ਖਾਤਰ ਰੋਬ ਕਿਸੇ ਪੜੂਏ ਦਾ ਸਹਿਣਾ ਨੀ।
ਮੈਂ ਵੀ ਦੱਸ ਕਿੱਧਰ ਨੂੰ ਜਾਵਾਂ, ਆਥਣ ਉਥਣ ਝਿੜਕਾਂ ਖਾਵਾਂ, ਕਿਹੜਾ ਨਿੱਤ ਬਹਾਨਾ ਲਾਵਾਂ, ਹੁੰਦੇ ਰਹਿਣ ਦੀਦਾਰੇ ਵੇ। ਬੇਪਰਤੀਤੀ ਹੋ ਗਈ ਮਾਪੇ ਭਰਮਾਂ ਮਾਰੇ ਵੇ, ਬੇਪਰਤੀਤੀ ਹੋ ਗਈ ਮਾਪੇ ਭਰਮਾਂ ਮਾਰੇ ਵੇ।
ਨੀ ਤੂੰ ਛੱਡ ਕੇ ਲੱਪੇ ਲਾਰੇ, ਨੀ ਤੂੰ ਛੱਡ ਕੇ ਲੱਪੇ ਲਾਰੇ, ਪੈਰ ਦੇ ਤੜਕੇ ਮਿਲ ਮੁਟਿਆਰੇ ਨੀ, ਖੂਹ ਤੇ ਲੈਣ ਉਲਾਂਭੇ ਸਾਰੇ, ਮਿੰਨਤਾਂ ਕਰੇ ਨਿਮਾਣਾ ਨੀ। ਸਾਡਾ ਰਾਂਝਾ ਰਾਜੀ ਤੇਰਾ ਕੁਝ ਵੀ ਜਾਣਾ ਨੀ, ਉਹ ਸਾਡਾ ਰਾਂਝਾ ਰਾਜੀ ਤੇਰਾ ਕੁਝ ਵੀ ਜਾਣਾ ਨੀ।
ਇਹ ਤਾਂ ਗੱਲ ਮੁਸ਼ਕਲ ਜਿਹੀ ਚੰਨਾ, ਦੋਵੇਂ ਹੱਥ ਜੋੜ ਕੇ ਬੰਨਾ, ਹੋਰ ਜੋ ਆਖੇ ਸੋਈ ਮੰਨਾ, ਹਾੜੇ ਮਨ ਸਮਝਾ ਲੈ ਵੇ। ਹੱਸ ਖੇਡ ਕੇ ਭਾਵੇਂ ਕਿੰਨਾ ਚਿੱਤ ਪਰਚਾ ਲੈ ਵੇ, ਹੱਸ ਖੇਡ ਕੇ ਭਾਵੇਂ ਕਿੰਨਾ ਚਿੱਤ ਪਰਚਾ ਲੈ ਵੇ।
ਜਾ ਨੀ ਤੂੰ ਬੱਲੀਏ ਕਦਰ ਨਾ ਪਾਈ, ਨੀ ਤੂੰ ਬੱਲੀਏ ਕਦਰ ਨਾ ਪਾਈ, ਨੀ ਮਿੱਤਰਾਂ ਜਿੰਦ ਤੇਰੇ ਨਾਂ ਲਾਈ, ਮੱਚੀ ਕੌਂਕਿਆਂ ਵਿੱਚ ਦੁਹਾਈ, ਕਾਹਤੋਂ ਦਗਾ ਕਮਾਇਆ ਨੀ? ਹੁੰਦੇ ਰਹਿ ਗਏ ਤੇਰੇ ਤੂੰ ਕੁਛ ਪੱਲੇ ਪਾਇਆ ਨੀ, ਹਾਏ ਹੁੰਦੇ ਰਹਿ ਗਏ ਤੇਰੇ ਤੂੰ ਕੁਛ ਪੱਲੇ ਪਾਇਆ ਨੀ।
ਚੰਨਾ ਇੱਕੋ ਇੱਕ ਮਜਬੂਰੀ ਜਿਹੜੀ ਦੱਸਣੀ ਪਈ ਜ਼ਰੂਰੀ, ਨਾ ਕਿਸੇ ਵਰਜੀ ਨਾ ਕਿਸੇ ਘੂਰੀ, ਹਾਮੀ ਤਾਂ ਨਾ ਭਰਦੀ ਵੇ। ਜਾਨ ਮੇਰੀ ਦਾ ਧੋਖਾ ਲੱਕ ਪਤਲੇ ਤੋਂ ਡਰਦੀ ਵੇ, ਜਾਨ ਮੇਰੀ ਦਾ ਧੋਖਾ ਲੱਕ ਪਤਲੇ ਤੋਂ ਡਰਦੀ ਵੇ।